ਆਹ ਦੇਖੋ, ਗਧਿਆਂ ਨੇ ਸ਼ੇਰਾਂ ਦੀ ਖੱਲ ਪਾ ਲਈ ਆ। ਇਹ ਨਿਊਜ਼ ਤੁਹਾਡੇ ਦੇਖਣ ਵਾਲੀ ਆ ਤੇ ਸੁਣਨ ਵਾਲੀ ਆ। ਇੱਕ ਵਾਰੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਇੱਕ ਪਿੰਡ ਦੇ ਵਿੱਚ ਇੱਕ ਗਧੇ ਦੇ ਸ਼ੇਰ ਦੀ ਖੱਲ ਪਾ ਕੇ ਸੱਟ ਦਿੱਤਾ ਪਿੰਡ ਦੇ ਵਿੱਚ। ਪਿੰਡ ਦੇ ਸਾਰੇ ਲੋਕ ਭੱਜ ਗਏ ਡਰਦੇ, ਕਹਿੰਦੇ ਜੀ ਸ਼ੇਰ ਆ ਗਿਆ, ਸ਼ੇਰ ਆ ਗਿਆ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਕਿਹਾ ਕਿ ਭਾਈ ਇਹ ਸ਼ੇਰ ਨਹੀਂ ਹੈਗਾ, ਕਿਉਂਕਿ ਜਦੋਂ ਉਹ ਹਿਣਕਿਆ ਤੇ ਪਿੰਡ ਵਾਲਿਆਂ ਨੂੰ ਪਤਾ ਲੱਗ ਗਿਆ ਕਿ ਸ਼ੇਰ ਨਹੀਂ ਹੈਗਾ, ਇਹ ਤਾਂ ਗਧਾ ਹੀ, ਸੱਚਮੁੱਚ ਗਧਾ ਹੀ ਆ। ਤੇ ਗੁਰੂ ਨੇ ਉਸ ਵੇਲੇ ਸੰਗਤ ਨੂੰ ਸੁਨੇਹਾ ਦਿੱਤਾ ਕਿ ਭਾਈ ਆਉਣ ਵਾਲੇ ਸਮਿਆਂ ਦੇ ਵਿੱਚ ਗਧਿਆਂ ਦੀ ਸ਼ੇਰ ਦੀ ਖੱਲ ਪਾਈ ਹੋਊਗੀ, ਪਰ ਪਤਾ ਲੱਗ ਜੂਗਾ ਕਿ ਇਹ ਗਧੇ ਨੇ। ਦੇਖ ਲੈਣਾ ਕਿ ਗਧਾ ਕਿ ਸ਼ੇਰ ਹੈ ਇਹ, ਕਿਉਂਕਿ ਉਹ ਸਮੇਂ ਗੁਰੂਆਂ ਨੇ ਸੰਗਤ ਨੂੰ ਸੁਨੇਹਾ ਦਿੱਤਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿੰਘਾਂ ਦੇ ਬਾਣਾ ਪਾ ਕੇ ਗਧੇ ਤੁਰੇ ਫਿਰਨਗੇ ਪੰਥ ਨੂੰ ਲੁੱਟਦੇ ਹੋਏ। ਅੱਜ ਇਵੇਂ ਜਿਵੇਂ ਪੰਥ ਨੂੰ ਲੁੱਟਣ ਲੱਗੇ ਹੋਏ ਨੇ ਇਹ ਗਧੇ। ਇਹਨਾਂ ਨੇ ਜਿਹੜੀ ਖੱਲ ਆ ਉਹ ਸ਼ੇਰ ਦੀ ਪਾਈ ਹੋਈ ਆ, ਹੈਗੇ ਨੇ ਸਾਰੇ ਦੀ ਸਾਰੇ ਗਧੇ। ਇਹ ਗਧਿਆਂ ਨੂੰ ਬਹੁਤ ਹੀ ਵਾਰੀ ਇੱਕ ਗੱਲ ਪੁੱਛੀ ਆ ਸੰਗਤ ਦੇ ਸਾਹਮਣੇ, ਪਰ ਇਹ ਦੱਸਦੇ ਨਹੀਂ, ਬੋਲਦੇ ਨਹੀਂ, ਕਿਉਂਕਿ ਗਧੇ ਨੇ, ਗਧੇ ਤਾਂ ਲਿੱਦ ਹੀ ਸਿੱਟ ਸਕਦੇ ਨੇ, ਬੋਲ ਤਾਂ ਸਕਦੇ ਨਹੀਂ। ਇਹ ਲਿੱਦ ਕਰਦੇ ਫਿਰਦੇ ਨੇ ਪਰ ਬੋਲਦੇ ਨਹੀਂ। ਕੋ ਹੈਗੇ ਗਧੇ। ਜੇ ਸ਼ੇਰ ਹੁੰਦੇ, ਸ਼ੇਰ ਦੀ ਔਲਾਦ ਹੁੰਦੇ, ਸੂਰਮੇ ਹੁੰਦੇ, ਯੋਧੇ ਹੁੰਦੇ, ਸੱਚ ਤੇ ਖੜਨ ਵਾਲੇ ਹੁੰਦੇ ਤਾਂ ਤਾਂ ਬੋਲਦੇ। ਲਟੇਰੇ ਨੇ, ਚੋਰ ਨੇ, ਗੁਰੂ ਘਰਾਂ ਦੀ ਗੋਲਕ ਲੁੱਟਦੇ ਨੇ, ਆਪਣਾ ਗੰਦਾ ਖੂਨ ਪਾਲਦੇ ਨੇ, ਬੋਲਣਗੇ ਕਿਵੇਂ? ਹਰਾਮ ਖਾਣੇ ਨੇ, ਇਹ ਬੋਲਣਗੇ ਕਿਵੇਂ? ਕਿਉਂਕਿ ਗਧੇ ਤਾਂ ਗਧੇ ਨੇ, ਲਿੱਦ ਸਿੱਟ ਸਕਦੇ ਨੇ। ਆਹ ਹੁਣ ਤੁਹਾਡੇ ਸਾਹਮਣੇ ਇਹਨਾਂ ਨੂੰ ਪੁੱਛ ਰਹੇ ਹਾਂ, ਆਹ ਦੇਖ ਲੈਣ ਇਹ ਗਧੇ। ਇੱਕ ਪਾਸੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ ਦਿਖਾਇਆ ਜਾਂਦਾ, ਜਿਹੜਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਇਹ ਪਾਪੀ ਵੀ ਦਰਸ਼ਨ ਕਰਦੇ ਨੇ। ਗੁਰੂ ਦੀ ਇਹ ਸੰਗਤ ਤੁਸੀਂ ਵੀ ਦੇਖ ਲਓ, ਜਿਹੜਾ ਸਿੰਘ ਦੇ ਹੱਥ 'ਚ ਫੜਿਆ ਹੋਇਆ ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਹਦੇ ਨਾਲ ਖਾਲਸਾ ਪੰਥ ਸਾਜਿਆ ਸੀ ਗੁਰੂਆਂ ਨੇ। ਦੂਜੇ ਪਾਸੇ ਗਧਿਆਂ ਦੇ ਮੂਹਰੇ ਕ੍ਰਾਸ ਮਾਰਿਆ ਜਾਂਦਾ। ਇਹ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ, ਬ੍ਰਿਟਿਸ਼ ਹਕੂਮਤ ਦਾ ਲੋਗੋ ਬਣਾਇਆ ਹੋਇਆ ਉਹ ਸਮਿਆਂ ਦੇ ਵਿੱਚ। ਇਹ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ ਜਿਹਦੇ ਉੱਤੇ ਕ੍ਰਾਸ ਮਾਰਿਆ ਜਾਂਦਾ। ਇਹ ਅੱਜ ਗੁਰਦੁਆਰਿਆਂ 'ਚ ਖੰਡਾ ਬਣਾ ਕੇ ਪੇਸ਼ ਕੀਤਾ ਜਾਂਦਾ। ਉੱਨੀ ਸੌ ਤੀਹ ਤੋਂ ਬਾਅਦ ਦੇ ਵਿੱਚ ਇਹ ਗੰਦ ਨੂੰ ਲਿਆਂਦਾ ਗੁਰਦੁਆਰਿਆਂ 'ਚ, ਉਦੋਂ ਤੋਂ ਲੈ ਕੇ ਅੱਜ ਤੱਕ ਸਾਰੀ ਜਗ੍ਹਾ ਇਹ ਗੰਦ ਹੀ ਗੰਦ ਫੇਰ ਦਿੱਤਾ। ਇਹਨੂੰ ਕਹਿੰਦੇ ਨੇ ਇਹ ਖੰਡਾ। ਜਿਹੜਾ ਸਾਡੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਖੰਡਾ ਉਹ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਦੇਖ ਲਓ, ਦਰਸ਼ਨ ਕਰ ਲਓ। ਉੱਤੇ ਨਿਸ਼ਾਨ ਸਾਹਿਬ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਦਿਖਾ ਰਹੇ ਹੈ ਗਧਿਆਂ ਨੂੰ ਕਿ ਉੱਪਰ ਦੇਖੋ, ਅਕਾਲ ਤਖਤ ਸਾਹਿਬ ਤੇ ਵੀ ਸਾਡੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਬਖਸ਼ੇ ਹੋਏ ਨਿਸ਼ਾਨ ਸਾਹਿਬ ਚੜ੍ਹੇ ਹੁੰਦੇ ਸੀ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਉੱਨੀ ਸੌ ਤੀਹ ਤੋਂ ਪਹਿਲਾਂ ਇਹ ਫੋਟੋਆਂ ਤੇ ਵੀਡੀਓ ਮੌਜੂਦ ਨੇ, ਤੁਹਾਨੂੰ ਅੱਗੇ ਦਿਖਾ ਦਿੰਨੇ ਆ, ਇਹ ਗਧਿਆਂ ਨੂੰ ਵੀ ਦਿਖਾ ਦਿੰਨੇ ਆ।
ਹੁਣ ਜਿਹਦੇ ਤੇ ਕ੍ਰਾਸ ਮਾਰ ਰਹੇ ਹਾਂ ਤੇ ਨਾਲ ਨਾਲ ਉਹ ਤੇ ਜੁੱਤੀ ਵੀ ਮਾਰ ਰਹੇ ਹਾਂ ਕਿ ਕਮ ਸੇ ਕਮ ਇਹ ਗਧੇ ਬੋਲਣ। ਜੁੱਤੀ ਤਾਂ ਮਾਰ ਰਹੇ ਕਿ ਗਧੇ ਬੋਲਣ, ਹਿਣਕਣ, ਪਰ ਗਧੇ ਹਿਣਕਦੇ ਨੇ ਜਾਂ ਨਹੀਂ ਹਿਣਕਦੇ ਇਹ ਕੋਈ ਪਤਾ ਨਹੀਂ, ਕੋਈ ਗਧੇ ਤਾਂ ਗਧੇ ਹੀ ਨੇ। ਗਧਿਆਂ ਨੇ ਸ਼ੇਰਾਂ ਦਾ ਚੋਲਾ ਪਾ ਲਿਆ ਪਰ ਹੈਗੇ ਗਧੇ। ਇਹ ਗਧਿਆਂ ਦੀ ਇਹੀ ਔਕਾਤ ਆ, ਇਹ ਗਧੇ ਨੇ। ਕਿਤੇ ਇਹਨਾਂ ਨੂੰ ਸ਼ੇਰ ਮਤ ਸਮਝ ਲਿਓ, ਗਧੇ ਨੇ ਗਧੇ। ਇਹ ਗਧਿਆਂ ਦੀ ਪਹਿਚਾਣ ਕਰੋ, ਇਹ ਗੁਰੂ ਦੀ ਗੋਲਕ ਲੁੱਟਣ ਦੇ ਲਈ ਆਏ ਨੇ, ਆਪਣਾ ਗੰਦਾ ਖੂਨ ਪਾਲਣ ਦੇ ਲਈ ਆਏ ਨੇ, ਹੈਗੇ ਨੇ ਇਹ ਗਧੇ। ਆ ਹੁਣ ਅੱਗੇ ਤੁਹਾਨੂੰ ਪੂਰਾ ਇਤਿਹਾਸ ਦਿਖਾਉਨੇ ਆ, ਇਹ ਗਧੇ ਵੀ ਦੇਖ ਲੈਣ ਜੇ ਹੈਗੇ ਨੇ ਇਸ ਦੁਨੀਆ ਤੇ। ਇਹ ਗਧਿਆਂ ਨੂੰ ਇਹ ਵੀਡੀਓ ਜ਼ਰੂਰ ਭੇਜ ਦਿਓ, ਕਿਤੇ ਆਏ ਨਾ ਕਹਿਣ ਵੀ ਅਸੀਂ ਦੇਖੀ ਨਹੀਂ, ਪਰ ਅਸੀਂ ਇਹਨਾਂ ਨੂੰ ਖੁਦ ਵੀ ਭੇਜ ਦਿੰਨੇ ਹੁੰਨੇ ਆ, ਪਰ ਫਿਰ ਵੀ ਤੁਸੀਂ ਵੀ ਭੇਜ ਦਿਓ। ਆਓ ਤੁਹਾਨੂੰ ਅੱਗੇ ਇਤਿਹਾਸ ਦਿਖਾਈਏ ਸੰਗਤ ਦੇ। ਇੱਕ ਪਾਸੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ, ਜਿਸ ਖੰਡੇ ਨਾਲ ਖਾਲਸਾ ਪੰਥ ਸਾਜਿਆ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ। ਇਹ ਅਨੰਦਪੁਰ ਸਾਹਿਬ ਹਰ ਰੋਜ਼ ਦਰਸ਼ਨ ਕਰਾਏ ਜਾਂਦੇ ਨੇ, ਸਿੰਘ ਦੇ ਹੱਥ 'ਚ ਫੜਿਆ ਹੋਇਆ ਦੇਖ ਲਵੋ। ਦੂਜੇ ਪਾਸੇ ਕ੍ਰਾਸ ਮਾਰ ਰਹੇ ਹਾਂ, ਇਹ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ ਜਿਸ ਨੂੰ ਅੱਜ ਖੰਡਾ ਦੱਸਦੇ ਨੇ। ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ। ਇਹਨਾਂ ਨੂੰ ਪੁੱਛਦੇ ਆ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਕਿ ਇਹ ਕਿਸ ਕੰਜਰ ਨੇ ਪਹਿਲੀ ਵਾਰੀ ਪਾਪ ਕੀਤਾ ਸੀ, ਕਿਹਨੇ ਲਿਆਂਦਾ ਸੀ ਗੁਰਦੁਆਰਿਆਂ ਦੇ ਵਿੱਚ ਖੰਡਾ ਕਹਿ ਕੇ, ਇਹਦੇ ਬਾਰੇ ਦੱਸੋਗੇ ਤੁਸੀਂ? ਓਏ ਪਾਪੀਓ ਦੱਸੋ, ਦੱਸੋ, ਦੱਸੋ ਪਾਪੀਓ, ਇਹ ਪਾਪ ਕਿਹਨੇ ਕੀਤਾ? ਕਿਹਨੇ ਪਟਿਆਲੇ ਵਾਲੇ ਰਾਜਿਆਂ ਦੇ ਲੋਗੋ ਨੂੰ ਖੰਡਾ ਬਣਾ ਕੇ ਪੇਸ਼ ਕੀਤਾ? ਇਹ ਪਾਪ ਕਿਹਨੇ ਕੀਤਾ ਪਾਪੀਓ? ਤੁਹਾਡੇ ਕੋਲੋਂ ਪੁੱਛ ਰਹੇ ਆ। ਆ ਜੋ ਥੱਲਿਓਂ ਚੌੜਾ ਉੱਤੋਂ ਚੌੜਾ, ਇਹ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ। ਇਹਨੂੰ ਗੁਰਦੁਆਰਿਆਂ ਦੇ ਵਿੱਚ ਗੁੰਮਟਾਂ ਤੇ, ਰੁਮਾਲਿਆਂ ਤੇ, ਝੰਡਿਆਂ ਤੇ ਪਾਪੀਓ ਕਿਸ ਕੰਜਰ ਨੇ ਲਾਇਆ? ਪਹਿਲੀ ਵਾਰੀ ਕਿਹੜੇ ਕੰਜਰ ਨੇ ਲਾਇਆ ਦੱਸੋਗੇ? ਇਸ ਪਾਪੀ ਨੂੰ ਕਿਉਂ ਨਹੀਂ ਹਟਾਉਂਦੇ ਗੁਰਦੁਆਰਿਆਂ ਚੋਂ? ਦੱਸੋਗੇ? ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਦੱਸੋਗੇ? ਜੇ ਤੁਸੀਂ ਨਹੀਂ ਦੱਸੋਗੇ ਤਾਂ ਕੌਣ ਦੱਸੂਗਾ? ਓਏ ਕਾਲੇ ਮੂੰਹ ਵਾਲਿਓ, ਕੌਣ ਦੱਸੂਗਾ ਜੇ ਤੁਸੀਂ ਨਹੀਂ ਦੱਸੋਗੇ? ਤੁਸੀਂ ਝਾਂਜਰਾਂ ਪਾ ਲੀਆਂ ਨੇ, ਹੱਥਾਂ 'ਚ ਚੂੜੀਆਂ ਪਾ ਲੀਆਂ ਨੇ, ਆ ਕਿਉਂ ਨਹੀਂ ਬੋਲਦਾ? ਧਿਆਨ ਮੰਡ, ਇਹ ਤਾਂ ਬੋਲ ਸਕਦਾ। ਇਹ ਤਾਂ ਸਰਬੱਤ ਖਾਲਸੇ ਦੇ ਉਹ ਸਮੇਂ ਸਹਿਮਤੀ ਨਾਲ ਚੁਣਿਆ ਸੀ ਕਿ ਕਾਰਜਕਾਰੀ ਜਥੇਦਾਰ ਆ। ਅੱਜ ਇਹਦਾ ਬੋਲਣ ਦਾ ਫਰਜ਼ ਨਹੀਂ ਬਣਦਾ। ਆ ਦੂਜੇ ਦੀ ਤਾਂ ਗੱਲ ਹੀ ਨਾ ਕਰੋ, ਇਹ ਤਾਂ ਪੰਜਾਂ ਪਿਆਰਿਆਂ ਦੇ ਧੋਤੀਆਂ ਪਵਾ ਕੇ ਆ ਗਿਆ ਕਾਲੇ ਮੂੰਹ ਵਾਲਾ ਅਖੌਤੀ ਜਥੇਦਾਰ। ਇਹ ਕੀ ਬੋਲੇਗਾ, ਇਹ ਕੀ ਬੋਲੂਗਾ? ਇਹਨੇ ਤਾਂ ਚੂੜੀਆਂ ਪਾ ਲੀਆਂ, ਹੱਥ ਜੋੜ ਦਿੱਤੇ ਨੇ। ਆ ਦੂਜਾ ਠੁਮਕੇ ਲਾ ਰਿਹਾ, ਆ ਠੁਮਕੇ ਲਾ ਰਿਹਾ ਜਿਹੜਾ ਧਾਮੀ ਆ, ਸਾੜੀ ਪਾਈ ਹੋਈ ਆ, ਠੁਮਕੇ ਲਾ ਰਿਹਾ, ਹੱਥਾਂ 'ਚ ਚੂੜੀਆਂ ਨੇ। ਇਹ ਕੰਜਰ ਨੇ ਵੀ ਕੀ ਬੋਲਣਾ? ਹੁਣ ਬੋਲੂਗਾ ਕੌਣ?
ਬੋਲੂਗਾ ਕੌਣ? ਜੇ ਤੁਹਾਡੇ ਕੋਲੇ ਜਵਾਬ ਆ ਤਾਂ ਤੁਸੀਂ ਦੇਵੋਗੇ। ਓਏ ਹੁਣ ਬੋਲੂਗਾ ਕੌਣ? ਗੁਰੂ ਦੀ ਸੰਗਤੇ ਆ ਤੁਹਾਨੂੰ ਅੱਗੇ ਪੂਰਾ ਇਤਿਹਾਸ ਦਿਖਾਉਨੇ ਆ। ਤੁਹਾਡਾ ਫਰਜ਼ ਬਣਦਾ ਕਿ ਇਹਨਾਂ ਤੋਂ ਬੁਲਵਾਵੋ, ਕਹਿ ਕੇ ਬੁਲਵਾਵੋ। ਇਹ ਵੀਡੀਓ ਇਹਨਾਂ ਨੂੰ ਭੇਜੋ, ਇਹ ਪਾਪੀਆਂ ਨੂੰ ਵੀਡੀਓ ਭੇਜੋ। ਜਿੰਨੇ ਵੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਕੱਲੇ ਕੱਲੇ ਕੋਲੇ ਇਹ ਵੀਡੀਓ ਪਹੁੰਚਣੀ ਚਾਹੀਦੀ ਆ। ਇਹ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਇਹ ਵੀਡੀਓ ਪਹੁੰਚਦੀ ਕਰੋ। ਆ ਹੁਣ ਅੱਗੇ ਪੂਰਾ ਇਤਿਹਾਸ ਦੇਖੋ।
ਹੁਣ ਤੁਹਾਡੇ ਸਾਹਮਣੇ ਸਬੂਤ ਦਿਖਾਉਨੇ ਆ। ਤੁਸੀਂ ਇੱਕ ਪਾਸੇ ਦੇਖੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਹੜਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਹਰ ਰੋਜ਼ ਦਰਸ਼ਨ ਕਰਾਏ ਜਾਂਦੇ ਨੇ, ਜਿਹੜਾ ਸਿੰਘ ਦੇ ਹੱਥ 'ਚ ਫੜਿਆ ਹੋਇਆ। ਇਹ ਧੰਨ ਧੰਨ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ। ਇਸ ਖੰਡੇ ਦੇ ਨਾਲ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਖਾਲਸਾ ਪੰਥ ਸਾਜਿਆ ਸੀ। ਹੁਣ ਦੂਜੇ ਪਾਸੇ ਜਿਹਦੇ ਤੇ ਕ੍ਰਾਸ ਮਾਰਿਆ ਜਾਂਦਾ, ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਹੈ ਨਹੀਂ, ਕਿਉਂਕਿ ਬ੍ਰਿਟਿਸ਼ ਹਕੂਮਤ ਦਾ ਇਹ ਲੋਗੋ ਆ, ਪਟਿਆਲੇ ਵਾਲੇ ਰਾਜਿਆਂ ਨੂੰ ਦਿੱਤਾ ਗਿਆ ਸੀ। ਉਹਨਾਂ ਨੇ ਆਪਣੇ ਝੰਡਿਆਂ ਤੇ ਪਟਿਆਲੇ ਵਾਲੇ ਰਾਜਿਆਂ ਨੇ ਲਾਇਆ ਸੀ। ਅੱਜ ਉਹ ਪਟਿਆਲੇ ਵਾਲੇ ਰਾਜੇ ਕੰਜਰਾਂ ਦਾ ਲੋਗੋ ਗੁਰਦੁਆਰਿਆਂ 'ਚ ਝੰਡਿਆਂ ਤੇ ਲਾਇਆ ਜਾਂਦਾ, ਇਸ ਨੂੰ ਖੰਡਾ ਦੱਸਦੇ ਨੇ ਗੁਰਦੁਆਰੇ ਦੀਆਂ ਕਮੇਟੀਆਂ। ਇਹ ਉੱਨੀ ਸੌ ਤੀਹ ਤੋਂ ਬਾਅਦ ਦੇ ਵਿੱਚ ਇਹ ਕੁਰਹਿਤ ਸ਼ੁਰੂ ਕੀਤੀ ਗਈ ਸੀ ਸਰਕਾਰ ਵੱਲੋਂ, ਕਿਉਂਕਿ ਸਰਕਾਰਾਂ ਚਾਹੁੰਦੀਆਂ ਸੀ ਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਗੁਰਦੁਆਰਿਆਂ ਤੇ ਨਾ ਚੜ੍ਹਿਆ ਰਹੇ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ। ਤੁਸੀਂ ਦੇਖੋ ਗੁਰੂ ਦੀ ਇਹ ਸੰਗਤ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਕਿ ਉੱਨੀ ਸੌ ਤੀਹ ਤੋਂ ਪਹਿਲਾਂ ਆਹ ਵੀਡੀਓ ਦਾ ਕਲਿੱਪ ਵੀ ਦੇਖ ਲਓ ਤੇ ਫੋਟੋਆਂ ਵੀ ਦੇਖ ਲਓ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਚੜ੍ਹਿਆ ਹੁੰਦਾ ਸੀ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ, ਨੀਲੇ ਰੰਗ ਦਾ ਹੁੰਦਾ ਸੀ। ਫਿਰ ਚਿੱਟਾ ਕਰ ਦਿੱਤਾ, ਚਿੱਟੇ ਤੋਂ ਬਾਅਦ ਫਿਰ ਪੀਲਾ ਕਰ ਦਿੱਤਾ, ਹਟਾ ਦਿੱਤਾ। ਅੱਜ ਪੰਜਾਬ ਦੇ ਨੌਜਵਾਨੋ, ਦੇਸਾਂ ਪ੍ਰਦੇਸਾਂ ਦੇ ਵਿੱਚ ਵੱਸਦੇ ਹੋ, ਬਹੁਤ ਹੀ ਪੜ੍ਹੇ ਲਿਖੇ ਹੋ, ਤੁਸੀਂ ਕਲਰਾਂ ਦਾ ਇਤਿਹਾਸ ਵੀ ਪੜ੍ਹ ਲਵੋ ਕਿ ਸੋਲ੍ਹਵੀਂ ਸਦੀ ਦੇ ਵਿੱਚ ਕਿਹੜੇ-ਕਿਹੜੇ ਰੰਗ ਹੁੰਦੇ ਸੀ, ਕੀ ਕਲਰ ਕੱਪੜੇ ਆ ਗਏ ਸੀ ਉਹ ਸਦੀ ਦੇ ਵਿੱਚ, ਕਿਹੜੇ-ਕਿਹੜੇ ਰੰਗ ਹੁੰਦੇ ਸੀ। ਪਰ ਜੇ ਤੁਸੀਂ ਰੰਗ ਦੇਖਦੇ ਹੋ ਤਾਂ ਰੰਗ ਉਹ ਸਮਿਆਂ ਦੇ ਵਿੱਚ ਸਭ ਤੋਂ ਪਹਿਲਾਂ ਚਿੱਟਾ ਰੰਗ ਸੀ ਤੇ ਨੀਲਾ ਰੰਗ ਆਇਆ, ਕਾਲਾ ਰੰਗ ਆਇਆ, ਇਹੀ ਕਲਰ ਹੁੰਦੇ ਸੀ ਸੋਲ੍ਹਵੀਂ ਸਦੀ ਤੀਕਰ। ਉਸ ਤੋਂ ਬਾਅਦ ਬਾਕੀ ਰੰਗ ਆਏ ਨੇ। ਇਹ ਰੰਗ ਵੀ ਬ੍ਰਿਟਿਸ਼ ਹਕੂਮਤ ਨੇ ਬਦਲੇ, ਸਾਡੇ ਨਿਸ਼ਾਨ ਵੀ ਬ੍ਰਿਟਿਸ਼ ਹਕੂਮਤ ਨੇ ਬਦਲੇ। ਅੱਜ ਉਹ ਨਿਸ਼ਾਨ ਸਾਹਿਬ ਠੀਕ ਨਹੀਂ ਕੀਤੇ ਜਾਂਦੇ, ਗੁਰੂਆਂ ਦੇ ਨਿਸ਼ਾਨ ਸਾਹਿਬ ਨਹੀਂ ਚੜ੍ਹਾਏ ਜਾਂਦੇ। ਕਿਹੜਾ ਯੁੱਗ ਆ?
ਹੁਣ ਨੌਜਵਾਨੋ, ਤੁਸੀਂ ਇਹ ਸੇਵਾ ਕਰ ਸਕਦੇ ਹੋ, ਤੁਹਾਡੇ 'ਚ ਪਾਵਰ ਆ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਗੁਰਦੁਆਰਿਆਂ ਦੀਆਂ ਕਮੇਟੀਆਂ ਕੋਲੇ ਪਹੁੰਚਦੀ ਕਰਕੇ ਗੁਰਦੁਆਰੇ ਦੀਆਂ ਕਮੇਟੀਆਂ ਨੂੰ ਕਹਿ ਕੇ ਕਹੋ ਕਿ ਭਾਈ ਉੱਨੀ ਸੌ ਤੀਹ ਤੋਂ ਪਹਿਲਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਚੜ੍ਹਿਆ ਹੁੰਦਾ ਸੀ। ਤੁਸੀਂ ਸਬੂਤ ਦੇਖ ਲਓ, ਸੋਨੇ ਵਿੱਚ ਵੀ ਤਸਵੀਰ ਬਣੀ ਹੋਈ ਆ, ਉਹ ਵੀ ਦਿਖਾ ਰਹੇ ਆ, ਤੇ ਉਹ ਸਮੇਂ ਦੀਆਂ ਵੀਡੀਓ ਵੀ ਦੇਖ ਲਓ, ਸੋਸ਼ਲ ਮੀਡੀਆ ਤੇ ਆਮ ਪਈਆਂ ਨੇ। ਜਦੋਂ ਉੱਤੇ ਤੁਸੀਂ ਦੇਖੋਗੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ ਤੁਹਾਨੂੰ ਦਿਸ ਰਹੀ ਆ। ਇਹੀ ਸਾਡਾ ਨਿਸ਼ਾਨ ਸਾਹਿਬ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ। ਇਹੀ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਚੜ੍ਹਨਾ ਚਾਹੀਦਾ। ਜਿਹੜਾ ਖੰਡਾ ਉਹ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਸੋਨੂੰ ਵੀ ਦਰਸ਼ਨ ਕਰਾਏ ਨੇ, ਇਹ ਸਾਡਾ ਖੰਡਾ। ਪਰ ਜਿਹੜਾ ਅੱਜ ਝੰਡਿਆਂ ਤੇ ਲੋਗੋ ਲਾਇਆ ਹੋਇਆ, ਇਹ ਪਟਿਆਲੇ ਵਾਲੇ ਰਾਜਿਆਂ ਦਾ ਲੋਗੋ ਆ, ਬ੍ਰਿਟਿਸ਼ ਹਕੂਮਤ ਦਾ, ਇਹ ਸਾਨੂੰ ਹਟਾਉਣਾ ਚਾਹੀਦਾ ਗੁਰਦੁਆਰਿਆਂ ਚੋਂ, ਕਿ ਸਭ ਤੋਂ ਵੱਡੀ ਘੋਰ ਬੇਅਦਬੀ ਆ। ਇਹ ਬੇਅਦਬੀ ਪੰਜਾਬ ਦੇ ਨੌਜਵਾਨੋਂ ਤਦ ਹੀ ਰੁਕੂਗੀ ਜੇ ਤੁਸੀਂ ਰੋਕਣੀ ਚਾਹੋਗੇ। ਇਹ ਸੇਵਾ ਜ਼ਰੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।